ਅਸੀਂ ਅਨਪੜ੍ਹ ਬੰਦੇ ਆ ਤੇ ਮੰਨ ਕੇ ਮੈਂ ਤਾਂ ਜਮਾਂ ਹੀ ਅੰਗੂਠਾ ਛਾਪ ਆ, ਮੁੰਡਾ ਮੇਰਾ ਪੰਜ ਕੁ ਪੜ੍ਹਿਆ, ਉਹ ਵੀ ਅੰਗੂਠਾ ਛਾਪ ਹੀ ਮੰਨ ਕੇ ਰੱਖ। ਇਹਨਾਂ ਨੇ ਬੈਂਕ ਦੇ ਵਿੱਚੋਂ ਜੋ ਲੋਨ ਕਰਾਉਣ ਲੱਗੇ, ਖਾਤਾ ਖੁਲ੍ਹਾ ਕੇ ਸਾਰਾ ਕੁਝ ਹੀ ਆਪਦੇ ਕੋਲੇ ਰੱਖ ਲਿਆ ਸਾਰਾ ਕੁਝ ਉੱਤੇ ਲੋਨ ਪਾਸ ਕਰਵਾ ਕੇ ਤੇ ਖਾਤੇ 'ਚ ਰੁਪਈਏ ਆਪ ਖਿੱਚ ਕੇ ਜੀ ਕਿਸ਼ਤਾਂ ਤੁਸੀਂ ਭਰੋ ਆਦੇ।
ਜੀ।
ਉੱਥੇ ਜਾ ਕੇ ਡੀਸੀ ਦੇ ਦਰਖਾਸਤ ਕੀਤੀ ਹੈ ਜੀ, ਉੱਤੇ ਕੋਈ ਸੁਣਵਾਈ ਨਹੀਂ ਜੀ ਕਰਦਾ, ਨਾ ਕੋਈ ਡੀਸੀ ਕਰਦਾ, ਨਾ ਕੋਈ ਆਨੰਦਗੜ੍ਹ ਦੀ ਪੁਲਿਸ ਕਰਦੀ ਹੈ ਜੀ। ਉਹਦੇ ਜੇ ਉਹ ਫੋਨ ਲਾ ਦੇ, ਉਦੋਂ ਹੀ ਆ ਜਾਂਦੇ ਆ ਜੀ ਪੁਲਿਸ ਵਾਲੇ।
ਰਾਤੀ ਅਸੀਂ ਕਿਸ਼ਤ ਮੰਗਣ ਆਏ, ਮੇਰੇ ਘਰ ਵਾਲਾ ਸੀ ਨਾਲ, ਅਸੀਂ ਦੋਨੋਂ ਆਏ ਵੀ 1 ਤਰੀਕ ਹੋ ਚੁੱਕੀ ਹੈ, ਕਿਸ਼ਤ ਨਹੀਂ ਦਿੱਤੀ। ਸਾਨੂੰ ਫੋਨ ਆਉਂਦੇ ਆ ਵੀ ਕੱਲ੍ਹ ਨੂੰ 2 ਤਰੀਕ ਆ। ਕਹਿੰਦੀ ਮੈਂ ਕੱਪੜੇ ਪਾੜੇ, ਕਹਿੰਦੀ ਮੇਰੀ ਇਹ ਇੱਜ਼ਤ ਨੂੰ ਪੈਂਦੇ ਆ, ਐਂ ਕਰਦੇ। ਦੋਨੋਂ ਜਣੇ ਅਸੀਂ ਨਾਲ ਆ, ਕੋਈ ਐਦਾਂ ਦੀ ਗੱਲ ਨਹੀਂ ਹੋਈ ਜੀ, ਇਲਜ਼ਾਮ ਲਾਉਂਦੀ ਆ ਝੂਠੇ।
ਇਹ ਕਰਾ ਕੇ ਲੋਨ ਕਰਾ ਪਾ ਆਉਂਦੇ ਤੇ ਕਿਸ਼ਤ ਜੋ ਆ ਜਾਂਦੇ ਸਾਡੇ ਘਰੇ, ਉਦੋਂ ਸਾਨੂੰ ਪਤਾ ਲੱਗਦਾ ਕਿਸ਼ਤ ਭਰੋ। ਉਹਨੂੰ ਮੈਂ ਕਿਸ਼ਤ ਵਾਲਿਆਂ ਨੂੰ ਬੋਲਿਆ ਸੀਗਾ, ਮੈਂ ਸਰਕਾਰੀ ਖੰਭੇ ਨਾਲ ਬੰਨ੍ਹ ਕੇ ਨਾ ਟੁੱਟੀ ਕੁਰਸੀ ਦੇ ਕੇ ਤੇ ਉੱਥੇ ਬੰਨ੍ਹ ਕੇ ਕੁੱਟੂਗਾ ਜੇ ਮੁੜ ਕੇ ਵੜ ਗਿਆ ਤਾਂ।
ਇੱਕ ਲੋਨ ਦਾ ਤਾਂ ਵੀਰੇ ਮੈਨੂੰ ਪਤਾ ਸੀ, ਦੂਜੇ ਲੋਨ ਇਹਨੇ ਆਪ ਚੱਕੇ ਆਗੇ।
ਅੱਛਾ।
ਹਾਂ, ਫਿਰ ਉਹਨੇ ਚੱਕ ਕੇ ਬਾਅਦ ਚ ਜਦੋਂ ਕਿਸ਼ਤਾਂ ਵਾਲੇ ਸਾਡੇ ਘਰੇ ਆਏ, ਫਿਰ ਮੈਨੂੰ ਪਤਾ ਲੱਗਿਆ ਵੀ ਉੱਥੇ ਉਹਨੇ ਲੋਨ ਚੱਕੀ ਬੈਠੀ ਆ। ਫਿਰ ਕਹਿੰਦੀ ਮੈਂ ਭਰ ਦੂੰਗੀ ਜਦੋਂ ਅਸੀਂ ਗਈਆਂ, ਫਿਰ ਮੁੱਕਰ ਗਈ ਉੱਥੇ ਜਾ ਕੇ, ਕਹਿੰਦੀ ਮੈਂ ਤਾਂ ਭਰਦੀ ਨਹੀਂ ਕਹਿੰਦੀ।
50,000 ਤਾਂ ਮੈਂ ਚੁਕਾਇਆ ਸੀ ਪੁੱਤ, ਬੈਂਕ ਚੋਂ ਲਿਆ ਕੇ ਦੋ ਵਾਰੀ ਘਰੇ ਬੈਠੇ ਨੂੰ ਦਿੱਤੇ। 50,000 ਮੇਰੇ ਨੂੰਹ ਤੋਂ ਚੱਕ ਲਿਆ ਤੇ ਦੋ ਲੋਨਾਂ ਪਾਸ ਚੱਕੀਆਂ ਇਹਨੇ, ਚਾਰ ਲੋਨਾਂ ਮੰਨੀ ਬਠਿੰਡੀ ਡੀਸੀ ਦੇ।
ਇੱਥੋਂ ਤੱਕ ਕਿ ਇੰਨਾ ਮਨ ਅੱਕਿਆ, ਇੰਜ ਕਰਦਾ ਵੀ ਬੰਦਾ ਕੁਛ ਖਾ ਕੇ ਮਰ ਜੇ। ਜਿਹੜੇ ਇਹਨੇ ਹਾਲਾਤ ਬਣਾ ਤੇ, ਲੋਕਾਂ ਦੇ ਘਰੇ ਰੋਟੀ ਨਹੀਂ ਪੱਕਦੀ ਜੀ, ਬਹੁਤ ਬੁਰਾ ਹਾਲ ਹੋਇਆ ਪਿਆ। ਜਦੋਂ ਸਰ ਆ ਕੇ ਬਹਿ ਜਾਂਦੇ ਵੀ ਕਿਸ਼ਤਾਂ ਦਿਓ, ਬੱਚਿਆਂ ਨੂੰ ਰੋਟੀ, ਸਵੇਰ ਦੀ ਅਸੀਂ ਰੋਟੀ ਨਹੀਂ ਖਾਧੀ ਜੀ ਅੱਜ।
ਪਿਛਲੇ ਦਿਨਾਂ ਦੇ ਦੌਰਾਨ ਅਸੀਂ ਇੱਕ ਬਠਿੰਡਾ ਦਾ ਪਿੰਡ ਭੋਖੜਾ, ਉੱਥੋਂ ਦੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ ਇਸ ਚੈਨਲ ਤੇ ਕਿ ਇੱਕ ਸਰਪੰਚ ਦੇ ਵੱਲੋਂ ਪਿੰਡ ਦੇ ਲੋਕਾਂ ਦੇ ਨਾਲ ਲੋਨ ਦੇ ਨਾਮ ਤੇ ਠੱਗੀ ਵੱਜੀ ਹੈ। ਤਾਂ ਇਸ ਟਾਈਮ ਅਸੀਂ ਪਿੰਡ ਲੂਲਬਾਈ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦਾ ਮੇਲ ਖਾਂਦਾ ਇੱਕ ਮਾਮਲਾ ਸਾਡੇ ਸਾਹਮਣੇ ਆਇਆ ਕਿ ਲੋਕਾਂ ਦਾ ਇਹ ਕਹਿਣਾ ਕਿ ਸਾਡੇ ਨਾਲ ਪਿੰਡ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਆ ਜਿਹੜੀ ਉਹ ਲੋਨ ਦੇ ਨਾਮ ਤੇ ਵੱਡੀ ਠੱਗੀ ਵੱਜੀ ਹੈ। ਤਾਂ ਗੱਲਬਾਤ ਕਰਾਂਗੇ ਕਿ ਮਾਮਲਾ ਕੀ ਹੈ ਪੂਰਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਠੱਗੀ ਵੱਜੀ, ਕਿੰਨੇ ਪੈਸਿਆਂ ਦੀ ਵੱਜੀ, ਕੀ ਹੈ ਮਾਮਲਾ, ਗੱਲਬਾਤ ਕਰਦੇ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਛਿੰਦਾ ਟੇਲਰ ਹੈ ਜੀ। ਅੱਛਾ। ਪਿੰਡ ਮੇਰਾ ਲੂਲਬਾਈ ਹੈ ਜੀ।
ਠੀਕ ਹੈ।
ਤੇ ਇੱਕ ਵੀਰੇ ਪ੍ਰਵਿੰਦਰ ਕੌਰ ਦੇ ਨਾਂ ਤੇ ਬੁੜੀ ਹੈਗੀ ਆਪਣੇ ਪਿੰਡ। ਉਸ ਬੁੜੀ ਨੇ ਬਾਈ ਜੀ ਸਾਥੋਂ 53,000 ਦਾ ਲੋਨ ਲੈਤਾ ਜੀ। ਠੀਕ ਹੈ ਜੀ। ਹੁਣ ਉਹ ਲੋਨ 80,000 ਦਾ ਹੋ ਗਿਆ ਜੀ, ਠੀਕ ਹੈ। ਅਸੀਂ ਕੋਈ 1 ਰੁਪਈਆ ਨਹੀਂ ਲੈਤਾ। ਉਸ ਬੁੜੀ ਨੇ ਸਾਨੂੰ ਕਹਿੰਦੀ ਵੀ ਅਸੀਂ ਮੋੜ ਦਿਆਂਗੇ, ਠੀਕ ਆ, ਮੇਰੀ ਮਾਤਾ ਬਿਮਾਰ ਆ ਜੀ, ਠੀਕ ਆ, ਤਾਂ ਕਰਕੇ ਜੀ ਅਸੀਂ ਦਿੱਤੇ ਸੀਗੇ ਪੈਸੇ। ਹਾਂ।
ਨਹੀਂ ਬਾਈ, ਲੋਨ ਤੁਸੀਂ ਜਦੋਂ ਕਰਵਾਇਆ, ਤੁਹਾਨੂੰ ਦੱਸ ਕੇ ਕਰਵਾਇਆ, ਤੁਹਾਡੇ ਖਾਤੇ 'ਚ ਪੈਸੇ ਆਏ ਸੀਗੇ?
ਹਾਂਜੀ, ਖਾਤੇ 'ਚ ਆਏ ਸੀਗੇ ਪੈਸੇ ਜੀ। ਤੇ ਸਾਨੂੰ ਕਹਿ ਕੇ ਕਹਿੰਦੀ ਮੈਂ ਮੋੜ ਦੂੰਗੀ ਹਫ਼ਤੇ ਕੁ ਤੱਕ, ਉਦੋਂ ਬਾਅਦ ਜੀ ਪੈਸੇ ਨਹੀਂ ਸਾਡੇ ਮੋੜੇ।
ਜੀ।
ਹਾਂ, ਅੱਗੇ ਜੀ ਕਈ ਵਾਰੀ ਪੈਸੇ ਲੈ ਲੈਂਦੀ ਸੀਗੀ, ਵਾਪਸ ਕਰ ਦਿੰਦੀ ਸੀਗੀ, ਆਪ ਵੀ ਕਈ ਵਾਰੀ ਦੇ ਦਿੰਦੀ ਸੀਗੀ, ਵਾਪਸ ਕਰ ਦਿੰਦੇ ਸੀਗੇ, ਠੀਕ ਆ ਜੀ। ਲੈਣ ਦੇਣ ਚੱਲਦਾ, ਉਦੋਂ ਬਾਅਦ ਜੀ ਸਾਨੂੰ ਪੈਸਾ ਨਹੀਂ ਕੋਈ ਦਿੱਤਾ ਉਹਨੇ, ਬਸ ਬੁੜੀ ਨੇ।
ਸਾਰਾ ਪਿੰਡ ਹੀ ਹੈ ਜੀ। ਉੱਥੇ ਜਾ ਕੇ ਡੀਸੀ ਦੇ ਦਰਖਾਸਤ ਕੀਤੀ ਹੈ ਜੀ, ਉੱਤੇ ਕੋਈ ਸੁਣਵਾਈ ਨਹੀਂ ਜੀ ਕਰਦਾ, ਨਾ ਕੋਈ ਡੀਸੀ ਕਰਦਾ, ਨਾ ਕੋਈ ਆਨੰਦਗੜ੍ਹ ਦੀ ਪੁਲਿਸ ਕਰਦੀ ਹੈ ਜੀ। ਉਹਦੇ ਜੇ ਉਹ ਫੋਨ ਲਾ ਦੇ, ਉਹਦੀ ਆ ਜਾਂਦੇ ਆ ਜੀ ਪੁਲਿਸ ਵਾਲੇ। ਹੁਣ ਮੈਂ ਰਾਤ ਗਿਆ ਜੀ ਇਹਨਾਂ ਦੇ ਘਰੇ ਆਖਣ ਕਿਸ਼ਤ ਦਾ, ਰਾਤ 1 ਤਰੀਕ ਸੀਗੀ। ਮੈਂ ਉਹਨੂੰ ਕਿਸ਼ਤ ਦਾ ਆਖਣ ਗਿਆ, ਉਲਟਾ ਜੀ ਮੇਰੇ ਗਲ ਪੈ ਗਈ, ਠੀਕ ਹੈ। ਮੈਨੂੰ ਮਾੜਾ ਚੰਗਾ ਕਿਹਾ ਉਹਨੇ। ਫਿਰ ਉਹਦਾ ਜਿਹੜਾ ਜੇਠ ਆ ਨੱਥਾ ਸਿੰਘ ਜੀ, ਉਹ ਮੈਂਬਰ ਆ ਮੌਜੂਦਾ ਜੀ ਇਸ ਟਾਈਮ ਆਪਣੇ ਪਿੰਡ ਦੇ ਵਿੱਚ, ਲੂਹਲਬਾਈ ਦੇ ਵਿੱਚ। ਉਹ ਬੰਦਾ ਆਪਦੀ ਦੇਸੀ ਦਾਰੂ ਕੱਢਦਾ ਸੀ, ਰਾਤ ਰੱਜਿਆ ਸੀਗਾ ਦਾਰੂ ਦਾ। ਇੱਕ ਉਹਦਾ ਮੁੰਡੇ ਦਾ ਨਾਂ ਅਮਰਤਾ ਜੀ। ਉਹ ਮੁੰਡੇ ਨੇ ਕੀ ਕੀਤਾ ਜੀ, ਉਹਨਾਂ ਨੇ ਡਲੇ ਮਾਰਿਆ ਸਾਡੇ ਘਰੇ, ਠੀਕ ਹੈ ਜੀ, ਇੱਟਾਂ ਡਲੇ ਚਲਾਏ ਆ ਜੀ ਸਾਡੇ ਘਰੇ। ਹਾਂਜੀ, ਉਹਦੇ ਪਿੱਛੇ ਲੱਗ ਕੇ ਜੀ।
ਜੀ, ਮਤਲਬ ਜੇ ਤੁਸੀਂ ਪੈਸਿਆਂ ਦੀ ਮੰਗ ਕਰਦੇ ਹੋ ਵੀ ਕਿਸ਼ਤ ਭਰ ਦਿਓ ਤੁਹਾਡੀ?
ਹਾਂਜੀ ਹਾਂਜੀ, ਕਿਸ਼ਤ ਭਰ ਦਿਓ ਐਂ ਕਹਿੰਦੇ ਆ ਜੀ। ਹਾਂ, ਕਦੇ ਉਹਨਾਂ ਦੇ ਉਹਦੇ ਘਰ ਵਾਲੀਆਂ ਕਹਿ ਦਿੰਦੀਆਂ ਜੀ, ਤੁਸੀਂ ਸਾਡੀ ਗਲੀ ਚੋਂ ਨਹੀਂ ਲੰਘਣਾ, ਇਹ ਗੱਲ ਕਹਿ ਦਿੰਦੇ ਆ ਜੀ ਸਾਡੇ ਨਾਲ। ਅਸੀਂ ਤਾਂ ਉਹਦੇ ਤੋਂ ਹੀ ਪੈਸੇ ਮੰਗਾਂਗੇ ਜੀ।
ਨਹੀਂ, ਪੰਚਾਇਤ ਜਿਹੜੀ ਮੌਜੂਦਾ ਪੰਚਾਇਤ ਆ, ਤੁਸੀਂ ਉਹਨਾਂ ਨੂੰ ਨਹੀਂ ਕਿਹਾ ਵੀ ਆਹ ਮਾਮਲਾ ਤੇ ਭਾਈ ਸਾਡਾ ਹੱਲ ਕਰਾਓ?
ਹਾਂਜੀ ਹਾਂਜੀ, ਕਿਹਾ ਹੈਗਾ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਕਰਵਾ ਦਿਆਂਗੇ ਜੀ। ਹਾਂਜੀ ਹਾਂਜੀ।
ਬਾਪੂ ਜੀ, ਤੁਹਾਡੇ ਨਾਲ ਵੀ ਠੱਗੀ ਵੱਜੀ ਹੈ ਜੀ?
ਜਮਾਂ ਜੱਜ ਕੇ ਜੀ।
ਕਿੰਨੇ ਦੀ ਵੱਜੀ?
2.10 ਦੀ।
2.10 ਦੀ?
ਹਾਂਜੀ।
ਐ ਕਿਵੇਂ ਬਾਪੂ ਤੁਸੀਂ ਪੈਸੇ ਦੇ
ਅਸੀਂ ਅਨਪੜ੍ਹ ਬੰਦੇ ਆ ਤੇ ਮੰਨ ਕੇ ਮੈਂ ਤਾਂ ਜਮਾਂ ਹੀ ਗੂਠਾ ਛਾਪ ਆ, ਮੁੰਡਾ ਮੇਰਾ ਪੰਜ ਕੁ ਪੜ੍ਹਿਆ, ਉਹ ਵੀ ਗੂਠਾ ਛਾਪ ਹੀ ਮੰਨ ਕੇ ਰੱਖ। ਇਹਨਾਂ ਨੇ ਬੈਂਕ ਦੇ ਵਿੱਚੋਂ ਜੋ ਲੋਨ ਕਰਾਉਣ ਲੱਗੇ, ਖਾਤਾ ਖੁਲ੍ਹਾ ਕੇ ਸਾਰਾ ਕੁਝ ਹੀ ਆਪਦੇ ਕੋਲੇ ਰੱਖ ਲਿਆ ਸਾਰਾ ਕੁਝ ਉੱਤੇ ਲੋਨ ਪਾਸ ਕਰਵਾ ਕੇ ਤੇ ਖਾਤੇ 'ਚ ਰੁਪਈਏ ਆਪ ਖਿੱਚ ਕੇ ਜੀ, ਕਿਸ਼ਤਾਂ ਤੁਸੀਂ ਭਰੋ ਆਦੇ।
ਜੀ। ਕਿੰਨੇ ਕਿੰਨੇ ਲੋਨਾਂ ਦੀਆਂ ਕਿਸ਼ਤਾਂ ਭਰ
ਇਹ ਜੀ, ਇਹ ਦੋ ਮੈਂ ਭਰੀਆਂ, ਉਹਦੇ ਵਿੱਚੋਂ ਉਹਨਾਂ ਨੇ 6 ਕਿਸ਼ਤਾਂ ਭਰ ਕੇ ਉਹਦੇ ਵਿੱਚੋਂ 20,000 ਮੈਂ ਉਹਦੇ ਕੋਲੋਂ ਭਰ ਚੁੱਕਿਆ ਉਹ ਵੀ ਮੇਰਾ ਖਤਮ ਹੋ ਗਿਆ।
ਜੀ। ਨਹੀਂ, ਤੁਹਾਨੂੰ ਪਤਾ ਸੀ ਵੀ ਤੁਹਾਡੇ ਸਿਰ ਇੰਨੇ ਲੋਨ ਹੋ ਗਏ?
ਸਾਨੂੰ ਇੰਨਾ ਕੋਈ ਪਤਾ ਲੱਗਣ ਨਹੀਂ ਦਿੰਦੀ ਜੀ ਉਹ। ਉਹਦੇ ਕੋਲ ਤਾਂ ਪੰਡਾਂ ਦੀਆਂ ਆਧਾਰ ਕਾਰਡ ਦੀਆਂ ਫੋਟੋਆਂ ਪਈਆਂ, ਗਾਂਹ ਦੀਆਂ ਕਰਾ ਕੇ ਭਰਾਈ ਜਾਂਦੀ ਹੈ। ਜਿਵੇਂ ਆਪਾਂ ਲੋਨ ਕਰਾਉਂਦੇ ਆ ਜੀ, ਲੋਨਾਂ ਦੇ ਆ ਜੀ, ਸਾਡਾ ਕਰਾ ਦਿਓ, ਇਹਨੇ 10 ਫੁੱਟ ਕਰਾ ਲੈਣੀ ਉਹਦੀਆਂ।
ਅੱਛਾ।
ਤੇ ਕਰਾ ਕੇ ਤੇ ਗਾਂਹ ਦੀਆਂ ਆਪਦੇ ਲੋਨ ਆਪ ਹੀ ਕਰਾਈ ਜਾਂਦੀ ਹੈ, ਆਪ ਹੀ ਸਾਈਨ ਕਰਦੀ ਹੈ, ਆਪ ਹੀ ਅੰਗਰੇਜ਼ ਸਿੰਘ ਸਾਈਨ ਕਰਦਾ ਹੈ ਤੇ ਉੱਥੇ ਸਾਨੂੰ ਤਾਂ ਮੌਜੂਦ ਵੀ ਨਹੀਂ ਕਰਦੇ ਇਹ।
ਨਹੀਂ, ਅੰਗਰੇਜ਼ ਸਿੰਘ ਕੌਣ ਆ ਜੀ ਇਹ?
ਇਹ ਸਨ ਸਾਦਾ ਸਿੰਘ ਆ ਜੀ।
ਜੀ, ਨਹੀਂ, ਇਹ ਤੁਹਾਡੇ ਪਿੰਡ ਤੋਂ ਹੀ ਆ?
ਇਹ ਸਾਡੇ ਪਿੰਡ ਚੋਂ ਹੀ ਆ ਇਹ ਜਮਾਂ।
ਜੀ ਜੀ।
ਤੇ ਇਹ ਕਰਾ ਕੇ ਲੋਨ ਕਰਾ ਪਾ ਦਿੰਦੇ ਤੇ ਕਿਸ਼ਤ ਜੋ ਆ ਜਾਂਦੇ ਸਾਡੇ ਘਰੇ, ਉਦੋਂ ਸਾਨੂੰ ਪਤਾ ਲੱਗਦਾ ਕਿਸ਼ਤ ਭਰੋ। ਉਹਨੂੰ ਮੈਂ ਕਿਸ਼ਤ ਵਾਲਿਆਂ ਨੂੰ ਬੋਲਿਆ ਸੀਗਾ, ਮੈਂ ਸਰਕਾਰੀ ਖੰਭੇ ਨਾਲ ਬੰਨ੍ਹ ਕੇ ਨਾ ਟੁੱਟੀ ਕੁਰਸੀ ਦੇ ਕੇ ਤੇ ਉੱਥੇ ਬੰਨ੍ਹ ਕੇ ਕੁੱਟੂਗਾ ਜੇ ਮੁੜ ਕੇ ਵੜ ਗਿਆ ਤਾਂ।
ਇੱਕ ਹੋਰ ਆ ਸਰ ਜੀ, ਕੋਈ ਵੀ ਇਹਨੂੰ ਬਠਿੰਡੇ ਮੁਲਾਜ਼ਮ ਲੱਗੇ ਜੀ, ਇਹ ਜਾਂਦੀ ਹੈ ਜੀ ਕੰਮ ਤੇ, ਸ਼ਾਮ ਨੂੰ ਆਉਂਦੀ ਹੈ, ਠੀਕ ਹੈ ਜੀ, ਆਉਂਦੀ ਆ 7-8 ਵਜੇ, ਠੀਕ ਹੈ, ਸਵੇਰ 6 ਵਜੇ ਚੱਲੀ ਜਾਂਦੀ ਹੈ। ਇਹਨੂੰ ਸਾਡੀ ਇੰਨੀ ਕੁ ਬੇਨਤੀ ਹੈ ਕਿ ਕੋਈ ਵੀ ਬਠਿੰਡੇ ਦੇ ਵਿੱਚ ਇਹ ਬੁੜੀ ਨੂੰ ਕੋਈ ਲਾਵੇ ਨਾ ਜੀ, ਫੁੱਲ ਠੱਗੀ ਮਾਰਦੀ ਹੈ, ਠੀਕ ਹੈ ਜੀ। ਕੋਈ ਬੁੜੀ ਇਹਦੇ ਤੇ ਧੀ ਨਾ ਜੀ, ਚੋਰਨੀ ਬੁੜੀ ਹੈ ਜੀ।
ਜੀ।
ਹਾਂਜੀ ਹਾਂਜੀ।
ਭੈਣਾਂ ਵੀ ਇੱਧਰ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭੈਣੇ, ਤੁਹਾਡੇ ਨਾਲ ਵੀ ਠੱਗੀ ਵੱਜੀ ਆ?
ਹਾਂਜੀ ਵੀਰ ਜੀ, ਸਾਡੇ ਨਾਲ ਵੀ ਠੱਗੀ ਵੱਜੀ ਹੈ ਜੀ।
ਕਿੰਨੇ ਪੈਸਿਆਂ ਦੀ?
ਸਾਡੇ ਨਾਲ 60,000 ਰੁਪਈਆ ਚੱਕਿਆ ਇਸ ਬੁੜੀ ਨੇ, 80,000 ਬਣ ਚੁੱਕਿਆ। ਇਹਨੇ ਕੋਈ ਵੀ ਕਿਸ਼ਤ ਨਹੀਂ ਦਿੱਤੀ ਹੋਗੀ ਇਹਦੀ। ਕਹਿੰਦੀ ਮੇਰੀ ਮਾਤਾ ਬਿਮਾਰ ਆ, ਮੈਨੂੰ ਲੋੜ ਆ, ਮੈਨੂੰ ਲੈ ਲੈਣ ਦਿਓ ਲੋਨ ਇਹ, ਮੈਂ ਤੁਹਾਡੇ ਕੱਲ੍ਹ ਤੱਕ ਹੀ ਪੈਸੇ ਵਾਪਸ ਕਰ ਦੂੰਗੀ। ਉਸ ਤੋਂ ਬਾਅਦ ਜਦੋਂ ਕੱਲ੍ਹ ਤੱਕ ਪੈਸੇ ਵਾਪਸ ਨਾ ਹੋਏ ਇਹਦੇ ਲਾਰੇ ਲਾਉਣ ਮੁਤਾਬਕ, ਕਹਿੰਦੀ ਮੈਂ ਕਿਸ਼ਤਾਂ ਰਾਹੀਂ ਮੋੜ ਦੂੰਗੀ, ਮੇਰੇ ਕੋਲੇ ਨਹੀਂ ਬਣਦੇ, ਮੈਂ ਕਰਜ਼ਾਊ ਹੋ ਗਈ, ਮੇਰੀ ਮਾਤਾ ਬਿਮਾਰ ਸੀਗੀ। ਐਦਾਂ ਕਹਿੰਦੀ ਰਹੀ। ਰਾਤੀ ਅਸੀਂ ਕਿਸ਼ਤ ਮੰਗਣ ਆਏ, ਮੇਰੇ ਘਰ ਵਾਲਾ ਸੀ ਨਾਲ, ਅਸੀਂ ਦੋਨੋਂ ਆਏ ਵੀ 1 ਤਰੀਕ ਹੋ ਚੁੱਕੀ ਹੈ, ਕਿਸ਼ਤ ਨਹੀਂ ਦਿੱਤੀ। ਸਾਨੂੰ ਫੋਨ ਆਉਂਦੇ ਆ ਵੀ ਕੱਲ੍ਹ ਨੂੰ 2 ਤਰੀਕ ਆ।
ਕਹਿੰਦੀ ਮੈਂ ਕੱਪੜੇ ਪਾੜੇ, ਕਹਿੰਦੀ ਮੇਰੀ ਇਹ ਇੱਜ਼ਤ ਨੂੰ ਪੈਂਦੇ ਆ, ਐਂ ਕਰਦੇ। ਦੋਨੋਂ ਜਣੇ ਅਸੀਂ ਨਾਲ ਆ, ਕੋਈ ਐਦਾਂ ਦੀ ਗੱਲ ਨਹੀਂ ਹੋਈ ਜੀ। ਇਲਜ਼ਾਮ ਲਾਉਂਦੀ ਆ ਝੂਠੇ। ਸਾਨੂੰ ਕਿਸ਼ਤਾਂ ਦੀ ਮੰਗ ਆ। ਇਹਦਾ ਜੇਠ ਸਾਨੂੰ ਜਾਂਦਿਆਂ ਨੂੰ ਘੇਰਦਾ ਪਿਆਗਾ, ਕਹਿੰਦਾ ਮੈਂ ਤੁਹਾਡੇ ਨਾਲ ਵੇਖਣਾਗਾ। ਜਿਹਨੂੰ ਵੀ ਕੋਈ ਪ੍ਰੋਬਲਮ ਆ, ਸਾਨੂੰ ਸਾਡੇ ਪੈਸੇ ਵਾਪਸ ਕਰ ਦੇਣ। ਅਸੀਂ ਇਸ ਬੁੜੀ ਤੋਂ ਕੋਈ ਲੇਗਾ ਦੇਗਾ ਨਹੀਂਗਾ। ਜੋ ਵੀ ਚਾਹੁੰਦਾ ਵੀ ਇਹਦੇ ਘਰੇ ਨਾ ਆਉਣ, ਪੈਸੇ ਨਾ ਮੰਗਣ, ਇਹਨੂੰ ਫੋਨ ਨਾ ਕਰਨ, ਸਾਨੂੰ ਪੈਸੇ ਵਾਪਸ ਦੇ ਦੇਣ।
ਨਹੀਂ ਭੈਣੇ, ਕਿੰਨੇ ਕੁ ਲੋਕਾਂ ਦੇ ਨਾਲ, ਤੁਹਾਡੇ ਪਿੰਡ ਦੇ ਕਿੰਨੇ ਕੁ ਲੋਕ ਤੁਹਾਡੇ ਧਿਆਨ 'ਚ ਹੋਣਗੇ ਜਿਨ੍ਹਾਂ ਨਾਲ ਠੱਗੀ ਵੱਜੀ ਹੈ?
ਠੱਗੀ ਵੱਜੀ ਅਣਗਿਣਤ, 100 ਦਾ ਤੁਸੀਂ ਮੰਨ ਕੇ ਚੱਲੋ। ਇੱਕ ਇੱਕ ਬੁੜੀ ਤੋਂ ਤਿੰਨ ਤਿੰਨ ਚਾਰ ਚਾਰ ਲੋਨ ਖਾਈ ਬੈਠੀ ਆ। ਇਹ ਪਤਾ ਕੀ ਕਰਦੀ ਸੀਗੀ? ਜਦੋਂ ਹੁਣ ਇੱਕ ਕਿਸੇ ਨੇ ਆਪਦੇ ਫਾਰਮ ਭਰਨੇ ਆ, ਕਿਸੇ ਨੂੰ ਜ਼ਰੂਰਤ ਆ 20-30 ਹਜ਼ਾਰ ਦੀ, ਗਰੀਬ ਬੰਦਾ ਇਸ ਤੋਂ ਵੱਧ ਨਹੀਂ ਭਰ ਸਕਦਾ ਕਿਸ਼ਤ ਜ਼ਿਆਦਾ। ਇਹ ਕੀ ਕਰਦੀ ਸੀ, ਨਾਲ ਦੋ ਕੰਪਨੀ ਵਾਲੇ ਸਰ ਹੋਰ ਬਿਠਾਉਂਦੀ ਸੀ, ਘੱਟੋ ਘੱਟ 20-20, 25-25 ਫਾਰਮਾਂ ਤੇ ਦੂਜੀ ਕੰਪਨੀ ਦੇ ਨਾਲ ਸਾਈਨ ਕਰਾਉਂਦੀ ਸੀ ਅਨਪੜ੍ਹ ਬੁੜੀਆਂ ਤੋਂ। ਉਹਨਾਂ ਤੋਂ ਸਾਈਨ ਕਰਾ ਕੇ ਨਾਲ ਹੋਰ ਲੋਨ ਹੋ ਜਾਂਦੇ ਸੀ। ਸਾਨੂੰ ਨਹੀਂ ਪਤਾ ਇਹ ਆਪਦੇ ਖਾਤਿਆਂ ਦੇ ਵਿੱਚ ਕਿੱਦਾਂ ਹੀ ਇਹਨੇ ਪੈਸੇ ਕਰਾਏ, ਕੰਪਨੀ ਵਾਲੇ ਸਭ ਇਹਦੇ ਨਾਲ ਸੀ।
ਤੁਸੀਂ ਪੰਚਾਇਤ ਨੂੰ ਨਹੀਂ ਕਿਹਾ ਭੈਣੇ, ਕਿਉਂਕਿ ਸਰਪੰਚ ਮੁੱਖ ਹੁੰਦਾ ਪਿੰਡ ਦਾ, ਤੁਸੀਂ ਉਹਨਾਂ ਨੂੰ ਨਹੀਂ ਆਖਿਆ ਹੈਗਾ ਸਰਪੰਚ ਸਾਹਿਬ ਨੂੰ?
ਕਿਹਾ ਸੀ ਜੀ, ਉਹਨਾਂ ਨੂੰ ਵੀ ਕਿਹਾ ਸੀ। ਲੋਕਾਂ ਨੇ ਡੀਸੀ ਦੇ ਜਾ ਕੇ ਦਰਖਾਸਤਾਂ ਵੀ ਦਿੱਤੀਆਂ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ, ਕੋਈ ਗੱਲਬਾਤ, ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਸਾਲ ਇਹ ਬੁੜੀ ਪਿੰਡ 'ਚ ਨਹੀਂ ਵੜੀ। ਹੁਣ ਆਉਣ ਲੱਗੀ ਆ, ਰਾਤੀ ਆਉਂਦੀ ਆ, ਸੁਬਾਹ ਚਲੀ ਜਾਂਦੀ ਆ। ਕਹਿੰਦੀ ਆ ਵੀ ਮੈਨੂੰ ਰਾਤੀ ਮੇਰੇ ਘਰੇ ਆਉਂਦੇ ਲੋਕ। ਅੱਛਾ, ਜਦੋਂ ਮਿਲੂਗੀ ਤਾਂ ਲੋਕ ਤਾਂ ਉਦੋਂ ਹੀ ਆਉਣਗੇ ਨਾ ਜੀ। ਜਦੋਂ ਘਰੇ ਮਿਲਦੀ ਨਹੀਂ ਪਈ ਤਾਂ ਲੋਕ ਕੀ ਕਰਨ? ਇੱਥੋਂ ਤੱਕ ਕਿ ਇੰਨਾ ਮਨ ਅੱਕਿਆ, ਇੰਜ ਕਰਦਾ ਵੀ ਬੰਦਾ ਕੁਝ ਖਾ ਕੇ ਮਰ ਜੇ। ਜਿਹੜੇ ਇਹਨੇ ਹਾਲਾਤ ਬਣਾ ਤੇ ਲੋਕਾਂ ਦੇ ਘਰੇ ਰੋਟੀ ਨਹੀਂ ਪੱਕਦੀ ਜੀ, ਬਹੁਤ ਬੁਰਾ ਹਾਲ ਹੋਇਆ ਪਿਆ। ਜਦੋਂ ਸਰ ਆ ਕੇ ਬਹਿ ਜਾਂਦੇ ਵੀ ਕਿਸ਼ਤਾਂ ਦਿਓ, ਬੱਚਿਆਂ ਨੂੰ ਰੋਟੀ, ਸਵੇਰ ਦੀ ਅਸੀਂ ਰੋਟੀ ਨਹੀਂ ਖਾਧੀ ਜੀ ਅੱਜ, ਸਾਡੇ ਘਰੇ ਰੋਟੀ ਨਹੀਂ ਬਣੀ ਹੈਗੀ ਇਸ ਬੁੜੀ ਦੇ ਕਾਰਨ। ਕੋਈ ਵੀ ਕਿਸੇ ਵੀ ਬੁੜੀ ਨਾਲ ਕੋਈ ਵੀ ਹੋ ਸਕਦਾ, ਕਿਸੇ ਵੀ ਬੁੜੀ ਦੀ ਕੋਈ ਮੌਤ ਹੋ ਗਈ, ਇਹ ਬੁੜੀ ਜ਼ਿੰਮੇਵਾਰ ਹੋਊਗੀ। ਸਾਡੀ ਸੁਣਵਾਈ ਕੀਤੀ ਜਾਵੇ।
ਭੈਣੇ, ਤੁਹਾਡੇ ਨਾਲ ਵੀ ਠੱਗੀ ਵੱਜੀ?
ਹਾਂਜੀ ਵੀਰੇ।
ਤੇ ਕਿੰਨੇ ਪੈਸੇ ਤੁਹਾਡੇ?
ਮੇਰੇ 1.5 ਲੱਖ ਵੀਰੇ।
ਕਿੰਨੇ ਲੋਨ ਆ ਤੁਹਾਡੇ ਨਾਮ?
ਮੇਰੇ ਤਿੰਨ।
ਤਿੰਨ ਲੋਨ ਆ?
ਹਾਂਜੀ।
ਤੁਹਾਨੂੰ ਪਤਾ ਸੀਗਾ ਵੀ ਤੁਹਾਡੇ ਨਾਂ ਤੇ ਤਿੰਨ ਲੋਨ ਚੱਲ ਰਹੇ ਆ?
ਇੱਕ ਲੋਨ ਦਾ ਤਾਂ ਵੀਰੇ ਮੈਨੂੰ ਪਤਾ ਸੀ, ਦੂਜੇ ਲੋਨ ਇਹਨੇ ਆਪ ਚੱਕੇ ਹੈਗੇ।
ਅੱਛਾ।
ਹਾਂ, ਫਿਰ ਉਹਨੇ ਚੱਕ ਕੇ ਬਾਅਦ ਚ ਜਦੋਂ ਕਿਸ਼ਤਾਂ ਵਾਲੇ ਸਾਡੇ ਘਰੇ ਆਏ, ਫਿਰ ਮੈਨੂੰ ਪਤਾ ਲੱਗਿਆ ਵੀ ਉੱਥੇ ਉਹਨੇ ਲੋਨ ਚੱਕੀ ਬੈਠੀ ਆ। ਫਿਰ ਕਹਿੰਦੀ ਮੈਂ ਭਰ ਦੂੰਗੀ ਜਦੋਂ ਅਸੀਂ ਗਈਆਂ, ਫਿਰ ਮੁੱਕਰ ਗਈ ਉੱਥੇ ਜਾ ਕੇ, ਕਹਿੰਦੀ ਮੈਂ ਤਾਂ ਭਰਦੀ ਨਹੀਂ, ਕਹਿੰਦੀ ਇਹਨਾਂ ਨੇ ਤਾਂ ਪੈਸੇ ਕਿਸੇ ਹੋਰ ਬੰਦਿਆਂ ਨੂੰ ਚੱਕ ਚੱਕ ਦਿੱਤੇ ਆ।
ਅੱਛਾ।
ਹੁਣ ਸਾਨੂੰ ਐਂ ਕਹਿੰਦੀ ਹੈਗੀ।
ਨਹੀਂ ਭੈਣੇ, ਐਂ ਤਾਂ ਫਿਰ ਘਰ ਦੇ ਵਿੱਚ ਕਲੇਸ਼ ਬਣਦਾ ਹੋਊਗਾ।
ਕਲੇਸ਼ ਬਣਦਾ ਵੀਰੇ, ਰੋਜ਼ ਬਣਦਾ ਕਲੇਸ਼। ਹਾਂ, ਬੰਦੇ ਹੁਣ ਲੜਦੇ ਹੈਗੇ ਵੀ ਤੁਸੀਂ ਉਹਦੇ ਮਗਰ ਲੱਗ ਲੱਗ ਕੇ ਜਾ ਵੜਦੀਆਂ ਸੀ, ਤੁਸੀਂ ਐਂ ਕਰਦੀਆਂ ਸੀਗੀਆਂ। ਬਹੁਤ ਕੇਸ ਕਹਿੰਦੇ ਆ ਬੰਦੇ। ਬਹੁਤ ਹਾਲਤ ਮਾੜੀ ਹੋਈ ਪਈ ਆ ਵੀਰੇ ਸਾਡੇ ਘਰ ਦੀ। ਘਰ ਜਾ ਕੇ ਦੇਖੋ ਸਾਡੇ, ਡਿੱਗਣ ਵਾਲੇ ਹੈਗੇ ਤੇ ਇਹ ਬੁੜੀ ਨੇ ਮਹਿਲ ਖੜਾ ਕਰ ਲਿਆ ਗਾ ਪੈਸੇ ਲੈ ਲੈ ਕੇ ਸਾਥੋਂ।
ਨਹੀਂ ਭੈਣੇ, ਇੰਨਾ ਪੈਸਾ ਫਿਰ ਗਿਆ ਕਿੱਧਰ? ਤੁਹਾਨੂੰ ਐ ਨਹੀਂ ਲੱਗਦਾ ਵੀ ਮਤਲਬ ਤੁਸੀਂ ਕਹਿੰਦੇ ਵੀ 100, ਲਗਭਗ 100 ਤੋਂ ਵੱਧ ਆ ਗਿਣਤੀ, ਇੰਨਾ ਪੈਸਾ ਗਿਆ ਕਿੱਧਰ ਭੈਣੇ?
ਕਹਿ ਦਿੰਦੀ ਸੀਗੀ ਬਾਅਦ ਚ, ਇਹਦੇ ਦੱਸਣ ਮੁਤਾਬਕ ਪਤਾ, ਜਦੋਂ ਫੋਨਾਂ ਤੇ ਗੱਲਾਂ ਕਰਦੀ ਸੀ, ਲੋਕ ਮਾੜੀ ਮੋਟੀ ਸੁਣਵਾਈ ਹੁੰਦੀ ਸੀ, ਕਹਿੰਦੇ ਸੀ ਪਲਾਟ ਲੈਤੇ ਐ ਇਹਨੇ, ਆਪਦੇ ਭਰਾਵਾਂ ਨੂੰ ਟਰੈਕਟਰ ਟਰਾਲੀ ਪਾ ਤੇ ਵਧੀਆ ਘਰ-ਬਾਰ ਬਣਾ ਲਿਆ, ਦੁਕਾਨਾਂ ਖੜੀਆਂ ਕਰ ਲਈਆਂ।
ਐਦਾਂ ਦੇ ਇਹਨੇ ਕੰਮ ਕੀਤੇ ਹੈਗੇ। ਉਸ ਤੋਂ ਬਾਅਦ ਜਦੋਂ ਨੂੰ ਪਤਾ ਲੱਗ ਗਿਆ ਵੀ ਪਹਿਲਾਂ ਇਹਨੇ ਲੋਕਾਂ ਨੂੰ ਕਿਸੇ ਨੂੰ ਵੀ ਜਿਵੇਂ ਵਿਆਜ ਤੇ ਕੋਈ 1000 ਰੁਪਈਆ ਦੇਤਾ, ਕੋਈ ਦੋ ਦੇਤਾ, ਇਸ ਤਰ੍ਹਾਂ ਇਹਨੇ ਲੋਕਾਂ ਨੂੰ ਚੋਗਾ ਪਾਈ, ਆਪਦੇ ਜਾਲ ਦੇ ਵਿੱਚ ਫਸਾਇਆ ਲੋਕਾਂ ਨੂੰ ਇਹ ਬੁੜੀ ਨੇ, ਇਹ ਠਗਣੀ ਬੁੜੀ ਨੇ। ਉਸ ਤੋਂ ਬਾਅਦ ਜਦੋਂ ਰੌਲਾ ਪਿਆ, ਇਹ ਇੱਕ ਸਾਲ ਆਪਦੇ ਘਰੇ ਨਹੀਂ ਵੜੀ। ਹੁਣ ਆਉਂਦੀ ਹੈ ਚੋਰੀਓਂ, ਰਾਤ ਨੂੰ ਆਉਂਦੀ ਹੈ ਜੀ।
ਆਂਟੀ, ਤੁਹਾਡੇ ਨਾਲ ਵੀ ਵੱਜੀ ਹੈ ਜੀ ਠੱਗੀ?
ਹਾਂਜੀ।
ਕਿੰਨੇ
60,000 ਦੀ।
60,000। ਅੱਛਾ, ਤੁਹਾਨੂੰ ਪਤਾ ਸੀਗਾ ਵੀ ਤੁਹਾਡੇ ਨਾਮ ਤੇ ਲੋਨ ਚੱਕਿਆ ਹੋਇਆ?
ਹਾਂ ਹਾਂ, ਮੈਂ ਤਾਂ ਆਪ ਚੁਕਾ ਕੇ ਲਿਆਂਦਾ, ਨਾਲ ਮੇਰਾ ਮੁੰਡਾ ਵੀ ਗਿਆ ਸੀਗਾ।
ਜੀ।
ਸਾਨੂੰ ਆਂਹਦੀ ਮੈਨੂੰ ਲੋੜ ਆ ਕਿ ਚੁਕਾ ਦਿਓ, ਦੁਕਾਨ 'ਚ ਸਮਾਨ ਪਾਉਣਾ ਆਂਹਦੀ ਅਖੇ। ਅਸੀਂ ਆਖਿਆ ਚੱਲ ਚੁਕਾ ਦਿੰਦੇ ਵੀ ਅਸੀਂ ਵੀ ਤਾਂ ਚੱਕੇ ਹੀ ਆ। ਤੇ ਮੁੜ ਕੇ ਤੇ ਆਂਹਦੀ ਅਖੇ ਤੇ ਇਹਨੇ ਤਾਂ ਆਪਦੀਆਂ ਭੈਣਾਂ ਨੂੰ ਲੋਨ ਚੁਕਾਇਆ। ਆਖੇ ਲੈ ਦੱਸ, ਭੈਣਾਂ ਤੇ ਮੇਰੀਆਂ ਆਪਦੇ ਘਰੇ ਰੱਜੀਆਂ ਪੁੱਜੀਆਂ, ਉਹਨਾਂ ਨੇ ਕੀ ਕਰਨਾ ਸੀਗਾ? ਉਲਟਾ ਸਾਨੂੰ ਹੈ ਬਦਨਾਮ ਕੀਤਾ ਕਿਸ਼ਤਾਂ ਭਰਨ ਦੀ ਬਜਾਏ। ਤੇ ਹੁਣ ਸਾਨੂੰ ਤਾਂ ਲੋੜ ਸੀ ਤੇ ਚੱਕ ਗਿਆ ਸੀ, ਕਿੱਥੋਂ ਡਿਫਾਲਟਰ ਕਰਕੇ ਰੱਖਤਾ।
ਤੁਸੀਂ ਕਿਤੇ ਪ੍ਰਸ਼ਾਸਨ ਨਾਲ, ਪੁਲਿਸ ਨਾਲ, ਡੀਸੀ ਨਾਲ ਜਾਂ ਕੋਈ ਪਿੰਡ ਦੀ ਪੰਚਾਇਤ ਨਾਲ ਨਹੀਂ ਗੱਲ ਕੀਤੀ?
ਕੀਤੀ ਸੀਗੀ, ਕੌਣ ਸੁਣਦਾ ਕਿਸੇ ਦੀ? ਸਾਡੇ ਤੇ ਤਾਂ ਦਾਅਵੇ ਵੀ ਕਰ ਚੁੱਕੀ ਇਹ। ਤੇ ਹੋਰ ਉਹ ਵੀ ਮਸਤ ਹਾਰ ਕੇ ਤੇ ਹੁਣ ਚੁੱਪ ਕਰਕੇ ਬਹਿ ਗਏ ਘਰੇ।
ਬੇਬੇ, ਤੁਹਾਡੇ ਨਾਲ ਵੀ ਵੱਜੀ ਹੈ ਠੱਗੀ?
ਸਾਡੇ ਨਾਲ 50,000 ਤਾਂ ਮੈਂ ਚੁਕਾਇਆ ਸੀ ਪੁੱਤ, ਬੈਂਕ ਚੋਂ ਲਿਆ ਕੇ ਦੋ ਵਾਰੀ ਘਰੇ ਬੈਠੇ ਨੂੰ ਦਿੱਤੇ। 50,000 ਮੇਰੇ ਨੂੰਹ ਤੋਂ ਚੱਕ ਲਿਆ ਤੇ ਦੋ ਲੋਨਾਂ ਪਾਸ ਚੱਕੀਆਂ ਨੇ, ਚਾਰ ਲੋਨਾਂ ਮੰਨੀ ਬਠਿੰਡੀ ਡੀਸੀ ਦੇ।
ਤੁਹਾਨੂੰ ਪਤਾ ਸੀ ਚਾਰੋਂ ਲੋਨਾਂ ਦਾ ਜੀ?
ਹਾਂ, ਮੰਨੀ ਡੀਸੀ ਦੇ ਸਾਰਾ ਪਰਿਵਾਰ ਹੀ ਸੀ ਸਾਡਾ, 50 ਬੰਦੇ ਹੁੰਦੇ ਸੀ ਅਸੀਂ। ਫਿਰ ਵਕੀਲ ਕੀਤਾ, ਵਕੀਲ ਨੇ ਲੈ ਲਿਆ। ਵਕੀਲ ਨੇ ਨਹੀਂ ਕੁਛ ਕੀਤਾ। ਫਿਰ ਜੱਜ ਦੇ ਸੱਦਿਆ ਸਾਨੂੰ, ਜੱਜ ਨੇ ਨਹੀਂ ਕੁਛ ਕੀਤਾ।
ਅੱਛਾ।
ਆਹ ਕੁਛ ਹੋਇਆ ਮੁੜ ਕੇ। ਹੁਣ ਚਾਰ ਮੰਨੀ ਸੀ ਸਾਡੀਆਂ ਉੱਥੇ। 50-50 ਤਾਂ ਅਸੀਂ ਘਰੇ ਬੈਠੀ ਨੂੰ ਦਿੱਤਾ ਲਿਆ ਕੇ।
ਜੀ।
ਤੇ ਦੋ ਚਾਰ ਲੋਨਾਂ ਪਤਾ ਹੀ ਨਹੀਂ ਕਿੱਥੇ।
ਬੇਬੇ, ਇੰਨਾ ਯਕੀਨ ਕਿਵੇਂ ਆ ਗਿਆ ਤੁਹਾਨੂੰ ਉਹਦੇ ਤੇ?
ਆਪਾਂ ਤਾਂ ਰੱਬ ਨੂੰ ਪਤਾ ਬੇਟਾ, ਰੱਬ ਨੂੰ ਪਤਾ। ਉਹ ਤੁਰੇ ਜਾਂਦਿਆਂ ਦੇ ਕੰਨਾਂ ਚੋਂ ਲਾਹ ਲੈਂਦੀ ਸੀ, ਆ ਹੁਣੇ ਹੀ ਦਵਾ ਦੂੰਗੀ, ਹੁਣੇ ਛੁਡਾ ਦੂੰਗੀ। ਮੋਟਰਸਾਈਕਲ ਲੋਕਾਂ ਦਾ ਢਾਣੀ ਵਾਲਿਆ ਇੱਥੇ ਖੌਰੂ ਪੈਂਦਾ ਰਿਹਾ ਮਹੀਨਾ, ਮਸਾਂ ਛਡਾਇਆ ਉਹਨਾਂ ਨੇ। ਮੋਟਰਸਾਈਕਲ ਨਹੀਂ ਛੱਡਦੀ ਸੀ, ਕੰਨਾਂ ਚੋਂ ਨਹੀਂ। ਮੈਂ ਰੋਟੀਆਂ ਪਕਾਉਂਦੀ ਨੂੰ ਲਗਾਈ ਸੀ। ਰਿੰਗ ਧਰਾਏ ਮੇਰੇ 3000 ਦੇ, ਕਿਸ਼ਤ ਆਪਦੀ ਭਰੇ, 16,000 ਭਰੀ ਬੈਠੀ ਮੈਂ ਉਹਦੀ ਕਿਸ਼ਤ। ਨਾ ਮੈਂ ਉਹਨੂੰ ਲੋਨ ਚੁਕਾਈ, ਨਾ ਮੈਥੋਂ ਭਰਾ ਲਈ।
ਕੀ ਮੰਗ ਕੀ ਕਰਦੇ ਹੋ? ਕੀ ਹੁਣ ਇਨਸਾਫ ਕਿਸ ਤਰ੍ਹਾਂ ਦਾ ਮੰਗਦੇ ਹੋ?
ਹੈਂ?
ਇਨਸਾਫ ਦੀ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਕਹਿਣਾ ਪੁੱਤ, ਹੁਣ ਜਦੋਂ ਸਾਡਾ ਕੁਛ ਬਣਿਆ ਹੀ ਨਹੀਂ।
ਦੱਸ ਦੇ ਉਹਨੂੰ।
ਹੈਂ? ਕੀ ਕਰਦੇ ਆ?
ਆਂਟੀ, ਤੁਹਾਡੇ ਨਾਲ ਵੀ ਵੱਜੀ ਹੈ ਜੀ ਠੱਗੀ?
ਹਾਂਜੀ, ਸਾਡੇ ਨਾਲ ਵੱਜੀ ਸੀ।
ਕਿੰਨੇ ਪੈਸੇ ਦੀ?
ਸਾਡੇ ਵੱਜੀ ਸੀ, ਮੇਰਾ ਸਿਆਣਾ ਲਈ ਸੀ।
ਜੀ।
ਤੇ 20,000 ਰੁਪਏ ਲਿਆ ਉਹਨੇ।
ਕਿੰਨੇ ਤੋਲਾ ਸੀਗਾ ਸੋਨਾ ਆਂਟੀ?
3 ਤੋਲੇ ਸੀ।
ਦੇਤਾ ਵਾਪਸ ਕਿ ਨਹੀਂ ਅੱਛਾ।
ਹਾਂ, ਦੇਤਾ ਸੀ।
ਪੈਸੇ ਵੀ ਕੋਈ ਲੋਨ ਵੀ ਚੱਕਿਆ?
ਲੋਨ ਵੀ ਚੱਕੀ ਬੈਠੀ ਆਂ, 20,000 ਦਾ ਲੋਨ ਚੱਕਿਆ ਫਾਈਨੈਂਸ ਵਾਲਿਆਂ ਦਾ।
ਅੱਛਾ, ਫਾਈਨੈਂਸ ਵਾਲਾ।
ਹਾਂ, ਉਹ ਵੀ ਨਹੀਂ।
ਤੁਹਾਨੂੰ ਪਤਾ ਸੀਗਾ ਵੀ ਤੁਹਾਡੇ ਨਾਂ ਤੇ ਲੋਨ ਚੱਕਿਆ ਉਹਨੇ?
ਮੈਨੂੰ ਤਾਂ ਐਂ ਸੀ ਫਾਰਮ ਲੈਣਾ, ਮੈਨੂੰ ਐ ਨਹੀਂ ਸੀ ਪਤਾ ਮੇਰਾ ਖਾਤਾ ਖੁਲਾ ਲਿਆ, ਚੈੱਕ ਬੁੱਕ ਲੈ ਲਿਆ, ਮੈਂ ਤਾਂ ਅਨਪੜ੍ਹ ਸੀ।
ਅੱਛਾ।
ਹਾਂ, ਸਾਈਨ ਵੀ ਆਪ ਕਰੇ ਉਹਨੇ।
ਫਿਰ ਤੁਹਾਨੂੰ ਕਦੋਂ ਪਤਾ ਲੱਗਦਾ ਵੀ ਤੁਹਾਡੇ ਨਾਂ ਤੇ?
ਪਤਾ ਲੱਗਿਆ ਜਦੋਂ ਅਸੀਂ ਨਰੇਗਾ ਤੇ ਸੀ, ਬੰਦੇ ਵੀ ਉਹ ਸਰ ਜਾ ਵੜੇ, ਸਰ ਜਾ ਵੜੇ।
ਅੱਛਾ। ਭੈਣੇ, ਫਿਰ ਮਤਲਬ ਜਦੋਂ ਘਰੇ ਪਤਾ ਲੱਗਦਾ ਆਂਟੀ, ਫਿਰ ਉਦੋਂ?
ਪਤਾ ਬਹੁਤ ਮਾਰਾ ਕੁੱਟੀ ਹੋਈ, ਮੇਰੇ ਤਾਂ ਵਾਧੂ ਜਲੂਸ ਨਿਕਲਿਆ। ਹਾਂ, ਮੇਰੇ ਤਾਂ ਗੜਾਸੇ ਵੀ ਵੱਜੇ ਭਰਾਵਾ, ਦੁਕਾਨ ਤੇ ਵੀ ਜਾੜਾ ਸੀ ਮੇਰਾ ਘਰ ਵਾਲਾ ਦਾ, ਸਾਡਾ ਸਿਆਉਣਾ ਦੇ ਨਾਲੇ ਪੈਸੇ ਦੇ ਲਾਉਣ ਚੱਕੇ ਜਿਹੜੇ।
ਨਹੀਂ, ਇਹ ਬੀਬੀ ਨੂੰ ਹੁਣ ਫਿਰ ਤੁਸੀਂ ਇਹਨਾਂ ਦਾ ਨਾਮ ਲੈ ਰਹੇ ਹੋ, ਤੁਸੀਂ ਇਹਨਾਂ ਨੂੰ ਕਿਹਾ ਨਹੀਂਗਾ ਵੀ ਬਾਈ ਸਾਡੇ ਨਾਲ ਤਾਂ ਕੋਈ ਬਹਿ ਕੇ ਗੱਲਬਾਤ ਕਰ ਲੈ ਜੇ ਨਹੀਂ ਦਿੱਤੇ ਜਾਂਦੇ?
ਨਾ ਨਾ, ਆਖ ਦਿੰਦੀ ਸੀ ਮੇਰੇ
ਆਂਹਦੀ ਮੈਂ ਤਾਂ ਘਰੋਂ ਵਗ ਜਵਾ ਹੁੰਦੀ ਸੀਗੀ, ਉਹ ਮੰਨਦੀ ਨਹੀਂ, ਇਹ ਗੱਲ ਹੀ ਨਹੀਂ ਮੰਨਦੀ। ਅਸੀਂ ਆਏ ਆਣੇ ਸਾਡੇ ਹਾਂ ਬੰਦਿਆਂ ਨੂੰ ਤਾਂ ਐ ਕਹਿੰਦੀ ਆ ਵੀ ਮੇਰੇ ਇੱਜ਼ਤ ਨੂੰ ਪੈਂਦੇ ਆ।
ਅੱਛਾ।
ਵੀ ਅਸੀਂ ਆਪ ਜਾਨਾਂਗਾ ਤੇ ਆਪ ਸਾਨੂੰ ਨਿਆਂ ਨਹੀਂ ਦਿੰਦੀ।
ਵਗ ਜਾਓ ਇੱਥੋਂ ਮੇਰੇ
ਵਗ ਜਵਾ ਦਿੰਦੀ।
ਭੈਣੇ, ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਐਂ ਚਾਹੁੰਦੇ ਹਾਂ ਵੀ ਸਾਰਿਆਂ ਦੇ ਪੈਸੇ ਵਾਪਸ ਆਉਣ, ਸਾਡਾ ਵੀ ਸੱਚ ਨਿਕਲੇ, ਸੱਚ ਹੋਵੇ, ਸੱਚ ਚਾਹੀ ਸੱਚਾਈ ਆਉਣੀ ਚਾਹੀਦੀ ਸਾਡੀ।
ਆ ਵੀ ਜੇ ਕੋਈ
ਸੋ ਅਸੀਂ ਇਸ ਵੀਡੀਓ ਦੇ ਦੌਰਾਨ ਦੂਸਰੀ ਧਿਰ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਦੂਸਰੀ ਧਿਰ ਦੇ ਵੱਲੋਂ ਨਾ ਤਾਂ ਕੋਈ ਉਹਨਾਂ ਦਾ ਫੋਨ ਲੱਗਿਆ, ਨਾ ਹਜੇ ਉਹਨਾਂ ਦਾ ਕੋਈ ਪੱਕਾ ਪਤਾ। ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਜੋ ਬੀਬੀ ਨੇ ਇਹਨਾਂ ਨਾਲ ਠੱਗੀ ਮਾਰੀ ਆ, ਉਹ ਪਿਛਲੇ ਲੰਮੇ ਸਮੇਂ ਤੋਂ ਪਿੰਡ ਦੇ ਵਿੱਚ ਨਹੀਂ ਰਹਿ ਰਹੇ। ਜੇਕਰ ਪਿੰਡ ਦੇ ਵਿੱਚ ਆਉਂਦੇ ਆ ਤਾਂ ਹਨੇਰੇ ਸਵੇਰੇ ਆਉਂਦੇ ਆ ਤੇ ਸਵੇਰ ਟਾਈਮ ਦੇ ਨਾਲ ਇੱਥੋਂ ਚਲੇ ਜਾਂਦੇ ਆ। ਤਾਂ ਜੇਕਰ ਇਸ ਵੀਡੀਓ ਦੇ ਦੌਰਾਨ ਜਿਨ੍ਹਾਂ ਦੇ ਨਾਮ ਲਏ ਗਏ ਨੇ, ਉਹਨਾਂ ਦਾ ਕਿਸੇ ਦਾ ਵੀ ਸਾਡੇ ਵੱਲੋਂ ਜਿਹੜਾ ਨੰਬਰ ਉਹ ਨਹੀਂ ਲੱਗਿਆ। ਜੇਕਰ ਕੋਈ ਵਿਅਕਤੀ ਇਸ ਸੰਬੰਧੀ ਆਪਣਾ ਪੱਖ ਦੇਣਾ ਚਾਹੁੰਦਾ ਤਾਂ ਸਾਡੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।